ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ punjabi totke te upay ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਤੇ ਚਲੋ ਜੀ, ਖਾਸ ਦਿਨ ਦਾ ਖਾਸ ਉਪਾਅ ਲੈ ਕੇ ਮੈਂ ਤੁਹਾਡੇ ਸਾਹਮਣੇ ਹਾਜ਼ਰ ਹਾਂ। ਹਾਂਜੀ, ਖਾਸ ਦਿਨ ਮਤਲਬ ਚੌਵੀ ਜੁਲਾਈ ਨੂੰ ਆ ਰਹੀ ਹੈ ਮੱਸਿਆ। ਇਸ ਮੱਸਿਆ ਨੂੰ ਹਰਿਆਲੀ ਮੱਸਿਆ ਵੀ ਕਿਹਾ ਜਾਂਦਾ ਹੈ, ਹਰਿਆਲੀ amavasya ਕਿਹਾ ਜਾਂਦਾ ਹੈ। ਤਾਂ ਇਹ ਜੋ ਹਰਿਆਲੀ ਮੱਸਿਆ ਹੈ, ਇਸ ਦਿਨ ਜੋ ਮੈਂ ਤੁਹਾਨੂੰ ਦੋ ਉਪਾਅ ਦੱਸਣ ਵਾਲੀ ਹਾਂ, ਜੇ ਤੁਸੀਂ ਕਰ ਲਿੱਤਾ ਨਾ, ਤਾਂ ਮੈਂ ਤੁਹਾਨੂੰ ਦੱਸ ਰਹੀ ਹਾਂ, ਇੱਕ ਤਾਂ ਪੈਸਿਆਂ ਦੀ ਕਮੀ ਤੁਹਾਡੇ ਘਰ ਵਿੱਚੋਂ ਬਿਲਕੁਲ ਨਿਕਲ ਜਾਏਗੀ। ਜਿਸ ਤਰ੍ਹਾਂ ਮੈਂ ਦੱਸਾਂਗੀ, ਜਿਹੜੇ ਪ੍ਰੋਸੈਸ ਨਾਲ ਮੈਂ ਦੱਸਾਂਗੀ, ਉਹ ਤੁਸੀਂ ਉਸ ਤਰ੍ਹਾਂ ਕੀਤਾ ਤਾਂ। ਦੂਜਾ, ਘਰ ਵਿੱਚ ਕਿੰਨੇ ਵੀ ਲੜਾਈ ਝਗੜੇ ਹੋ ਰਹੇ ਹੋਣ, ਹੈ ਨਾ, ਉਹ ਸਭ ਡਿਟੇਲ ਵਿੱਚ ਮੈਂ ਦੱਸਣ ਵਾਲੀ ਹਾਂ, ਤਾਂ ਉਹ ਸਭ ਖਤਮ ਹੋ ਜਾਣਗੇ। ਕਿਉਂਕਿ ਕਿਹਾ ਜਾਂਦਾ ਹੈ ਨਾ, ਜਿੱਥੇ ਕਿਰਕਿਰ ਵਸੇ ਉੱਥੇ ਘੜਿਓਂ ਪਾਣੀ ਨਸੇ, ਹੈ ਨਾ? ਸਹੀ ਬੋਲਿਆ ਨਾ ਮੈਂ? ਤੇ ਬਸ ਇਹੀ ਚੀਜ਼ਾਂ ਜੋ ਤੁਹਾਡੇ ਘਰ ਵਿੱਚ ਜੇ ਇਹ ਪਰੇਸ਼ਾਨੀਆਂ, ਇਹ ਦੁੱਖ ਤੁਸੀਂ ਝੇਲ ਰਹੇ ਹੋ, ਤਾਂ ਇਹ ਹਰਿਆਲੀ ਮੱਸਿਆ ਤੇ ਚੌਵੀ ਜੁਲਾਈ ਨੂੰ ਆਪਾਂ ਇਸ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ। ਕਿਉਂਕਿ ਦੇਖੋ, ਮੱਸਿਆ ਕੀ ਹੁੰਦੀ ਹੈ? ਮੱਸਿਆ ਦੇ ਦਿਨ ਜਿਹੜਾ ਚੰਦਰਮਾ ਹੁੰਦਾ ਹੈ, ਹੈ ਨਾ, ਉਹ ਨਿਕਲਦਾ ਨਹੀਂ ਹੈ, ਪਰ ਉਸ ਤੋਂ ਬਾਅਦ ਦੇ ਜਿਹੜੇ ਪੰਦਰਾਂ ਦਿਨ ਹੁੰਦੇ ਹਨ, ਠੀਕ ਹੈ, ਜਦੋਂ ਪੂਰਨਮਾਸ਼ੀ ਆਉਣ ਵਾਲੀ ਹੁੰਦੀ ਹੈ, ਤਾਂ ਉਹ ਜਿਹੜੇ ਪੰਦਰਾਂ ਦਿਨ ਹੁੰਦੇ ਹੈ ਨਾ, ਉਹਨਾਂ ਨੂੰ ਸ਼ੁਕਲ ਪਕਸ਼ ਕਿਹਾ ਜਾਂਦਾ ਹੈ। ਤੇ ਇਸ ਸ਼ੁਕਲ ਪਕਸ਼ ਤੇ ਆਪਾਂ ਕੁਝ ਐਸਾ ਨਵਾਂ ਕੰਮ ਸ਼ੁਰੂ ਕਰਨਾ ਹੈ ਜੋ ਅੱਜ ਮੈਂ ਤੁਹਾਨੂੰ ਇਸ ਦੇ ਨਾਲ ਹੀ ਸੰਬੰਧਿਤ ਹੈ। ਤਾਂ ਦੇਖੋ, ਤੁਹਾਡੇ ਘਰ ਵਿੱਚ ਹੋਣ ਵਾਲੀ ਹੈ ਧਨ ਵਰਸ਼ਾ। ਹਾਂਜੀ, ਤੇ ਕਿਵੇਂ ਹੋਏਗੀ, ਕੀ ਕਰਨਾ ਹੈ, ਇਹ ਸਾਰਾ ਮੈਂ ਤੁਹਾਨੂੰ ਅੱਜ ਦੀ ਵੀਡੀਓ ਵਿੱਚ ਦੱਸਣ ਵਾਲੀ ਹਾਂ। ਸਿਰਫ ਔਰ ਸਿਰਫ ਬਾਰ-ਬਾਰ ਕਹਿੰਦੀ ਹਾਂ, ਜਦੋਂ ਵੀ ਇਹ ਵੀਡੀਓ ਪਾਉਂਦੀ ਹਾਂ ਨਾ ਮੈਂ, ਕਿ ਵਿਸ਼ਵਾਸ ਦੀ ਜ਼ਰੂਰਤ ਹੈ। ਜੋ ਲੋਕ ਵਿਸ਼ਵਾਸ ਨਾਲ ਕਰਦੇ ਹਨ, ਉਹਨਾਂ ਨੂੰ ਮੈਂ ਕਹਿੰਦੀ ਹਾਂ, ਕਿੰਨੇ ਸਾਰੇ ਮੈਂ ਤੁਹਾਨੂੰ ਸਕਰੀਨਸ਼ਾਟ, ਹੈ ਨਾ, ਮੈਂ ਤੁਹਾਨੂੰ ਦਿਖਾ ਚੁੱਕੀ ਹਾਂ ਕਿ ਉਹਨਾਂ ਦੇ ਮੈਸੇਜ ਤੁਹਾਨੂੰ ਦਿਖਾ ਚੁੱਕੀ ਹਾਂ ਕਿ ਸਾਨੂੰ ਇਹ ਫਾਇਦਾ ਹੋਇਆ, ਉਹ ਫਾਇਦਾ ਹੋਇਆ। ਤੇ ਵਿਸ਼ਵਾਸ ਹੈ ਤਾਂ ਸਭ ਕੁਝ ਹੈ, ਵਿਸ਼ਵਾਸ ਨਹੀਂ ਹੈ ਤਾਂ ਕੁਝ ਵੀ ਨਹੀਂ ਹੈ। ਚਲੋ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲੇ ਇੱਕ ਬੇਨਤੀ, ਇੱਕ ਰਿਕੁਐਸਟ ਕਿ ਤੁਸੀਂ ਹਾਲੇ ਤੱਕ ਮੇਰੀ ਵੀਡੀਓ ਨੂੰ ਹਾਈਪ ਕੀਤਾ ਹੈ ਜਾਂ ਨਹੀਂ। ਜੇ ਨਹੀਂ ਕੀਤਾ ਹੈ ਤਾਂ ਜ਼ਰੂਰ ਕਰੋ। ਹਰ ਇੱਕ ਵੀਡੀਓ ਤੇ ਜਦੋਂ ਵੀ ਤੁਸੀਂ ਦੇਖੋਗੇ ਤਾਂ ਇਹ ਹਾਈਪ ਵਾਲਾ ਆਪਸ਼ਨ ਆਏਗਾ। ਹਫਤੇ ਵਿੱਚ ਤਿੰਨ ਵਾਰ ਤੁਸੀਂ ਕਰ ਸਕਦੇ ਹੋ। ਇਹ ਜੋ ਤੁਸੀਂ ਦੇਖ ਰਹੇ ਹੋ ਮੇਰੀ ਵੀਡੀਓ ਚੱਲ ਰਹੀ ਹੈ, ਤਾਂ ਜਿੱਥੇ ਤੁਸੀਂ ਕਮੈਂਟ ਕਰਦੇ ਸੀ ਉੱਥੇ ਹਾਈਪ ਲਿਖਿਆ ਹੋਇਆ ਆਏਗਾ, ਉਸ ਨੂੰ ਤੁਸੀਂ ਕਲਿੱਕ ਕਰਨਾ ਹੈ ਇਸ ਤਰ੍ਹਾਂ, ਤਾਂ ਐਵੇਂ ਤੁਹਾਨੂੰ ਦਿਖਾਈ ਦੇਗਾ ਹਾਈਪ ਇੱਕ ਸੌ ਵੀਹ ਪੁਆਇੰਟਸ, ਤੇ ਇੱਥੇ ਤੁਸੀਂ ਕਲਿੱਕ ਕਰ ਦੇਣਾ ਹੈ ਤਾਂ ਉਹ ਪੁਆਇੰਟ ਮਿਲ ਜਾਣਗੇ। ਜਿੱਥੇ ਤੁਸੀਂ ਕਮੈਂਟ ਕਰਦੇ ਹੋ ਉੱਥੇ ਹੀ ਇਸ ਤਰ੍ਹਾਂ ਦਾ ਦਿਖਾਈ ਦੇਗਾ। ਇਸ ਨੂੰ ਤੁਸੀਂ ਸਵਾਈਪ ਕਰਨਾ ਪਏਗਾ, ਇਸ ਤਰ੍ਹਾਂ ਕਮੈਂਟ ਕਰਕੇ ਇਸ ਤਰ੍ਹਾਂ ਸਵਾਈਪ ਵੀ ਕਰ ਸਕਦੇ ਹੋ। ਤੇ ਚਲੋ ਜੀ, ਆ ਜਾਂਦੇ ਹਾਂ ਅੱਜ ਦੀ ਵੀਡੀਓ ਦੇ ਉਪਾਅ ਦੇ ਉੱਪਰ। ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਦੱਸਿਆ, ਅੱਜ ਦੀ ਵੀਡੀਓ ਵਿੱਚ ਦੋ ਉਪਾਅ ਦੱਸਣ ਵਾਲੀ ਹਾਂ ਜੋ ਕਿ ਤੁਸੀਂ ਮੱਸਿਆ ਵਾਲੇ ਦਿਨ ਕਰਨੇ ਹਨ। ਪਹਿਲਾ ਰਹੇਗਾ ਮਨੀ ਤੋਂ ਰਿਲੇਟਡ, ਪੈਸਿਆਂ ਤੋਂ ਰਿਲੇਟਡ। ਦੂਸਰਾ ਰਹੇਗਾ ਘਰ ਦੇ ਲੜਾਈ ਝਗੜੇ। ਜੇ ਤੁਹਾਡੇ ਘਰ ਵਿੱਚ ਪਿਤਾ ਪੁੱਤਰ ਦੀ ਆਪਸ ਵਿੱਚ ਨਹੀਂ ਬਣਦੀ ਹੈ, ਘਰ ਦਾ ਹੈੱਡ ਆਫ the family ਆਪਣੀ ਈਗੋ ਅਕੜ ਵਿੱਚ ਰਹਿੰਦਾ ਹੈ, ਠੀਕ ਹੈ, ਇਸ ਤੋਂ ਇਲਾਵਾ ਘਰ ਦੀਆਂ ਲੇਡੀਜ਼ ਆਪਸ ਵਿੱਚ ਲੜਦੀਆਂ ਰਹਿੰਦੀਆਂ ਹਨ, ਮੀਆਂ ਬੀਵੀ ਦੀ ਆਪਸ ਵਿੱਚ ਨਹੀਂ ਬਣਦੀ ਹੈ, ਤੁਸੀਂ ਘਰ ਆਉਂਦੇ ਹੋ ਤਾਂ ਤੁਹਾਨੂੰ ਲੱਗਦਾ ਹੈ ਕਿ ਬਸ ਅੱਜ ਦਾ ਦਿਨ ਤਾਂ ਸ਼ਾਂਤੀ ਨਾਲ ਬੀਤ ਜਾਵੇ। ਜੇ ਇਸ ਤਰ੍ਹਾਂ ਦੀ ਸਿਚੁਏਸ਼ਨ ਤੁਹਾਡੇ ਘਰ ਦੀ ਹੈ ਤਾਂ ਤੁਸੀਂ ਸਮਝ ਜਾਓ ਕਿ ਤੁਹਾਡੇ ਘਰ ਦੇ ਸਾਰੇ ਜੋ ਫੈਮਿਲੀ ਮੈਂਬਰ ਹਨ, ਉਹਨਾਂ ਦਾ ਜੁਪੀਟਰ ਖਰਾਬ ਹੈ। ਜੁਪੀਟਰ ਮੀਨਸ ਬ੍ਰਹਿਸਪਤੀ ਪਲੈਨਟ, ਠੀਕ ਹੈ। ਤੇ ਇਸ ਵਾਰ ਦੀ ਜਿਹੜੀ ਮੱਸਿਆ ਹੈ ਚੌਵੀ ਜੁਲਾਈ ਨੂੰ ਵੀ, ਉਹ ਬ੍ਰਹਿਸਪਤੀ ਨੂੰ ਯਾਨੀ ਕਿ ਗੁਰੂਵਾਰ ਨੂੰ ਆ ਰਹੀ ਹੈ। ਇਸ ਕਰਕੇ ਇਹ ਉਪਾਅ ਜੋ ਮੈਂ ਦੱਸਣ ਜਾ ਰਹੀ ਹਾਂ, ਤੁਸੀਂ ਕਰੋਗੇ ਤਾਂ ਤੁਹਾਡੇ ਘਰ ਵਿੱਚੋਂ ਲੜਾਈ ਝਗੜੇ, ਮੈਂ ਕਹਿ ਰਹੀ ਹਾਂ ਕਿ ਡਰੈਸਟਿਕ ਚੇਂਜ ਆ ਜਾਏਗਾ। ਜੇ ਤੁਸੀਂ ਆਪਣੇ ਜੁਪੀਟਰ ਨੂੰ ਹੀ ਠੀਕ ਕਰ ਲਿਆ ਨਾ, ਤਾਂ ਜਿੰਨੇ ਵੀ ਜੇ ਤੁਸੀਂ ਆਪਣੀ ਕੁੰਡਲੀ ਤੁਹਾਨੂੰ ਨਹੀਂ ਪਤਾ ਹੈ, ਕੁੰਡਲੀ ਤੁਹਾਡੇ ਕੋਲ ਨਹੀਂ ਹੈ, ਉਹ ਜੇ ਨਹੀਂ ਵੀ ਹੈ ਨਾ, ਤਾਂ ਤੁਸੀਂ ਆਪਣਾ ਇਸ ਉਪਾਅ ਦੇ ਨਾਲ ਘਰ ਵਿੱਚੋਂ ਲੜਾਈ ਝਗੜੇ ਦੂਰ ਕਰ ਸਕਦੇ ਹੋ। ਘਰ ਵਿੱਚ ਸ਼ਾਂਤੀ ਰਹੇਗੀ ਤਾਂ ਪੋਜ਼ਿਟਿਵਿਟੀ ਰਹੇਗੀ ਤੇ ਘਰ ਵਿੱਚ ਮਾਂ ਲਕਸ਼ਮੀ ਆਏਗੀ ਹੀ ਆਏਗੀ, ਠੀਕ ਹੈ। ਹੁਣ ਤੁਸੀਂ ਕਰਨਾ ਕੀ ਹੈ? ਤੁਹਾਨੂੰ ਚਾਹੀਦੀ ਹੈ ਪੀਲੀ ਸਰਸੋਂ, ਠੀਕ ਹੈ, ਮਸਟਰਡ ਵੀ ਕਹਿੰਦੇ ਹੈ, ਯੈਲੋ ਮਸਟਰਡ ਕਹਿੰਦੇ ਹੈ ਇੰਗਲਿਸ਼ ਵਿੱਚ ਉਸਨੂੰ। ਪੀਲੀ ਸਰਸੋਂ ਘਰ ਵਿੱਚ ਹੁੰਦੀ ਹੈ, ਨਹੀਂ ਹੈ ਤਾਂ ਖਰੀਦ ਕੇ ਲੈ ਆਓ। ਦੋ ਢਾਈ ਸੌ ਗ੍ਰਾਮ ਦਾ ਇੱਕ ਜਾਰ ਬਣਾ ਲਓ, ਠੀਕ ਹੈ। ਇੱਕ ਕੱਚ ਦੀ ਸ਼ੀਸ਼ੀ ਵਿੱਚ ਉਸ ਨੂੰ ਸਰਸੋਂ ਨੂੰ, ਪੀਲੀ ਸਰਸੋਂ ਨੂੰ ਪਾ ਕੇ ਆਪਣੇ ਬੈੱਡਰੂਮ ਵਿੱਚ ਰੱਖਣਾ ਹੈ, ਠੀਕ ਹੈ। ਇਸ ਉਪਾਅ ਨੂੰ ਕਰਨ ਦੀ ਜ਼ਿੰਮੇਵਾਰੀ ਤੁਹਾਡੇ ਘਰ ਵਿੱਚੋਂ ਕੋਈ ਇੱਕ ਮੈਂਬਰ ਚੁੱਕਣਾ ਚਾਹੀਦਾ ਹੈ। ਇਹ ਨਾ ਹੋਵੇ ਕਿ ਸਾਰਿਆਂ ਨੂੰ ਆਪਾਂ ਕਹੀਏ ਤਾਂ ਇੱਕ ਭੁੱਲ ਜਾਵੇ, ਐਵੇਂ ਨਹੀਂ ਹੋਣਾ ਚਾਹੀਦਾ। ਇੱਕ ਮੈਂਬਰ ਦੀ ਡਿਊਟੀ ਲੱਗੇ ਰਾਤ ਨੂੰ ਸੌਣ ਤੋਂ ਪਹਿਲਾਂ। ਕੀ ਕਰਨਾ ਹੈ ਤੁਸੀਂ, ਇਹ ਵੀਰਵਾਰ ਤੋਂ ਹੀ ਸ਼ੁਰੂ ਕਰਨਾ ਹੈ। ਕਦੋਂ? ਚੌਵੀ ਜੁਲਾਈ ਨੂੰ ਜੋ ਮੱਸਿਆ ਆ ਰਹੀ ਹੈ, ਓਕੇ। ਰਾਤ ਨੂੰ ਸੌਣ ਤੋਂ ਪਹਿਲੇ ਉਸ ਜਾਰ ਵਿੱਚ ਜਿਹਦੇ ਵਿੱਚ ਆਪਾਂ ਪੀਲੀ ਸਰਸੋਂ ਪਾਈ ਹੋਈ ਹੈ, ਥੋੜ੍ਹੀ ਜਿਹੀ ਪੀਲੀ ਸਰਸੋਂ ਆਪਣੇ ਹੱਥ ਵਿੱਚ ਲੈਣੀ ਹੈ, ਠੀਕ ਹੈ, ਤੇ ਉਸ ਨੂੰ ਮੁੱਠੀ ਬੰਦ ਕਰਕੇ ਇਸ ਤਰ੍ਹਾਂ ਸੋਚਣਾ ਹੈ ਕਿ ਸਾਰੇ ਘਰ ਦੇ ਮੈਂਬਰ ਬਹੁਤ ਹੱਸਦੇ ਖੇਲਦੇ ਸੁਖੀ ਸ਼ਾਂਤੀ ਨਾਲ ਰਹਿ ਰਹੇ ਹਨ, ਠੀਕ ਹੈ। ਫਿਰ ਉਸ ਤੋਂ ਬਾਅਦ ਉਸ ਪੀਲੀ ਸਰਸੋਂ ਨੂੰ ਤੁਸੀਂ ਆਪਣੇ ਘਰ ਵਿੱਚ ਰਹਿੰਦੇ ਹੋ ਤਾਂ ਬਾਹਰ ਗਲੀ ਵਿੱਚ ਸੁੱਟ ਦਿਓ, ਸੜਕ ਤੇ ਸੁੱਟ ਦੇਵੋ। ਜਿਸ ਤਰ੍ਹਾਂ ਜਿਸ ਤਰ੍ਹਾਂ ਉਸ ਸਰਸੋਂ ਦੇ ਉੱਪਰ ਲੋਕੀ ਲੰਘਣਗੇ, ਟਰੱਕ ਗੱਡੀਆਂ ਲੰਘਣਗੀਆਂ, ਹੈ ਨਾ, ਜਿਸ ਤਰ੍ਹਾਂ ਜਿਸ ਤਰ੍ਹਾਂ ਉਹ ਸਰਸੋਂ ਦੇ ਉੱਪਰੋਂ ਉਹ ਕੁਚਲੀ ਜਾਏਗੀ ਪੈਰਾਂ ਦੇ ਥੱਲੇ, ਤਾਂ ਤੁਹਾਡੇ ਘਰ ਵਿੱਚ ਤੁਸੀਂ ਦੇਖੋਗੇ ਸੁੱਖ ਸ਼ਾਂਤੀ। ਲਿਖਵਾ ਕੇ ਲੈ ਲਓ, ਜੇ ਵਿਸ਼ਵਾਸ ਨਾਲ ਕਰੋਗੇ ਨਾ, ਸੁੱਖ ਸ਼ਾਂਤੀ ਆ ਜਾਏਗੀ, ਸਾਰੇ ਲੋਕ ਸੁਧਰ ਜਾਣਗੇ। ਜਿਨ੍ਹਾਂ ਦਾ ਵੀ ਇਹ ਸਭ ਜੁਪੀਟਰ ਖਰਾਬ ਹੈ ਨਾ, ਇਸ ਦੇ ਨਾਲ ਤੁਹਾਡਾ ਜੁਪੀਟਰ ਬਿਲਕੁਲ ਸਹੀ ਹੋ ਜਾਏਗਾ। ਤੇ ਨਾਲੇ ਇਸ ਨਾਲ ਦੂਸਰਿਆਂ ਨੂੰ ਕੋਈ ਨੁਕਸਾਨ ਨਹੀਂ ਹੈ। ਜੇ ਕੋਈ ਤੁਹਾਡੀ ਜੋ ਸਰਸੋਂ ਤੁਸੀਂ ਸੁੱਟੀ ਹੈ ਉਸ ਦੇ ਉੱਪਰ ਕੋਈ ਦੂਸਰਾ ਲੰਘ ਰਿਹਾ ਹੈ ਤਾਂ ਉਸ ਨੂੰ ਕੋਈ ਵੀ ਇਸ ਦੇ ਵਿੱਚ ਨੁਕਸਾਨ ਨਹੀਂ ਹੈ। ਆਪਾਂ ਕੋਈ ਵੀ ਇਹੋ ਜਿਹੇ ਉਪਾਅ ਦੱਸਦੇ ਹੀ ਨਹੀਂ ਹਾਂ ਜਿਸ ਦੇ ਨਾਲ ਦੂਜਿਆਂ ਨੂੰ ਨੁਕਸਾਨ ਹੋਵੇ, ਠੀਕ ਹੈ। ਇੱਕ ਤਾਂ ਇਹ ਕੰਮ ਤੁਸੀਂ ਚੌਵੀ ਜੁਲਾਈ ਨੂੰ ਜ਼ਰੂਰ ਕਰਨਾ ਹੀ ਕਰਨਾ ਹੈ, ਪੀਲੀ ਸਰਸੋਂ ਲੈ ਕੇ ਜਿਸ ਤਰ੍ਹਾਂ ਕਿ ਮੈਂ ਦੱਸਿਆ ਕਰ ਲੈਣਾ ਹੈ। ਓਕੇ, ਹੁਣ ਆਉਂਦੇ ਹਾਂ ਦੂਸਰੇ ਉਪਾਅ ਤੇ, ਜੋ ਕਿ ਹੈ ਮਨੀ ਤੋਂ ਰਿਲੇਟਡ ਕਰੇਗਾ। ਤੁਹਾਡੇ ਘਰ ਵਿੱਚ ਧਨ ਵਰਸ਼ਾ, ਪੈਸਿਆਂ ਦੀ ਕਮੀ ਨੂੰ ਬਿਲਕੁਲ ਹਮੇਸ਼ਾ ਵਾਸਤੇ ਦੂਰ ਕਰੇਗਾ। ਕਰਨਾ ਕੀ ਹੈ, ਇਹ ਦੇਖੋ, ਤੁਹਾਡੇ ਘਰ ਵਿੱਚ ਕੋਈ ਵੀ ਚੈੱਕ ਹੋਏਗਾ, ਠੀਕ ਹੈ, ਚੈੱਕ ਬੁੱਕ ਤਾਂ ਰਹਿੰਦੀ ਹੈ, ਉਹਦੇ ਵਿੱਚੋਂ ਇੱਕ ਚੈੱਕ ਫੜ ਲਓ, ਠੀਕ ਹੈ। ਉਸ ਦੇ ਉੱਪਰ ਤੁਸੀਂ ਆਪਣਾ ਨਾਮ ਲਿਖ ਦੇਣਾ ਹੈ, ਜਿਸ ਤਰ੍ਹਾਂ ਮੈਂ ਲਿਖ ਰਹੀ ਹਾਂ ਗੁਰਜੀਤ ਕੌਰ, ਠੀਕ ਹੈ। ਉਸ ਤੋਂ ਬਾਅਦ ਜੋ ਰੁਪੀ ਲਿਖਿਆ ਹੋਇਆ ਹੈ, ਪੈਸੇ ਲਿਖੇ ਹਨ, ਉੱਥੇ ਜਿੰਨੇ ਪੈਸੇ ਤੁਹਾਨੂੰ ਚਾਹੀਦੇ ਹਨ, ਜਿੰਨੇ ਪੈਸੇ ਮੰਗਣੇ ਹੈ ਮੰਗ ਲਓ ਬਈ, ਇਹੋ ਜਿਹੇ ਉਪਾਅ ਲੈ ਕੇ ਆਂਦੀ ਹਾਂ ਮੈਂ। ਜਿੰਨੇ ਪੈਸੇ ਮੰਗਣੇ ਮੰਗ ਲਓ, ਮੈਂ ਦੋ ਲੱਖ ਮੰਗ ਰਹੀ ਹਾਂ, ਠੀਕ ਹੈ। ਇੱਥੇ ਦੋ ਲੱਖ ਲਿਖਤਾ, ਫਿਰ ਇੱਥੇ ਜਿੱਥੇ ਪੈਸੇ ਲਿਖੇ ਇੱਥੇ ਵੀ ਦੋ ਲੱਖ ਲਿਖ ਦਿਓ, ਓਕੇ। ਨਾਲ ਦੇ ਨਾਲ ਇੱਥੇ ਮੈਂ ਦੋ ਲੱਖ ਓਨਲੀ ਵੀ ਲਿਖ ਦਿੰਦੀ ਹਾਂ। ਜਿੱਥੇ ਸਾਈਨ ਕਰਨੇ ਹੁੰਦੇ ਆ, ਸਿਗਨੇਚਰ ਕਰਨੇ ਹੁੰਦੇ ਆ, ਉੱਥੇ ਤੁਸੀਂ ਲਿਖੋ ਯੂਨੀਵਰਸ, ਠੀਕ ਹੈ। ਆਪਾਂ ਯੂਨੀਵਰਸ ਤੋਂ ਮੰਗ ਰਹੇ ਹਾਂ, ਨਹੀਂ ਤਾਂ ਤੁਸੀਂ ਜਿਹੜੇ ਵੀ ਇਸ਼ਟ ਨੂੰ ਮੰਨਦੇ ਹੋ, ਜਿਹੜੇ ਵੀ ਗੁਰੂ ਨੂੰ ਮੰਨਦੇ ਹੋ, ਉਹਨਾਂ ਦਾ ਨਾਮ ਲਿਖ ਦਿਓ, ਉਹ ਵੀ ਬੈਸਟ ਹੈ, ਠੀਕ ਹੈ। ਜਿਹੜੀ ਮੇਨ ਗੱਲ ਹੈ ਡੇਟ, ਤਾਰੀਖ ਜਿਹੜੀ ਤੁਸੀਂ ਲਿਖਣੀ ਹੈ, ਜਿਸ ਤਾਰੀਖ ਨੂੰ ਤੁਸੀਂ ਚੈੱਕ ਬਣਾ ਰਹੇ ਹੋ ਉਹ ਤਾਰੀਖ ਨਹੀਂ ਲਿਖਣੀ ਹੈ। ਜਿਹੜੀ ਤਾਰੀਖ ਤੱਕ ਤੁਹਾਨੂੰ ਪਰਮਾਤਮਾ ਤੋਂ ਪੈਸੇ ਲੈ ਰਹੇ ਹੋ ਨਾ, ਮੰਗ ਰਹੇ ਹੋ, ਉਹ ਤਾਰੀਖ ਲਿਖਣੀ ਹੈ ਕਿ ਮੈਨੂੰ ਇੰਨੀ ਤਾਰੀਖ ਤੱਕ ਪੈਸੇ ਚਾਹੀਦੇ ਹਨ। ਹੁਣ ਮੈਂ ਇੱਥੇ ਲਿਖ ਦਿੰਦੀ ਹਾਂ, ਸਮਝ ਲਓ ਪੰਦਰਾਂ ਤਾਰੀਖ ਤੱਕ ਮੈਨੂੰ ਪੈਸੇ ਚਾਹੀਦੇ ਹਨ, ਠੀਕ ਹੈ, ਪੰਦਰਾਂ ਅਗਸਤ ਤੱਕ, ਅਗਲੇ ਮਹੀਨੇ ਦੀ ਪੰਦਰਾਂ ਅਗਸਤ ਦੋ ਹਜ਼ਾਰ ਪੱਚੀ ਤੱਕ ਮੈਨੂੰ ਪੈਸੇ ਦੇਣੇ ਹਨ, ਪਰਮਾਤਮਾ ਦੇਣਗੇ ਹੀ ਦੇਣਗੇ ਜੀ। ਹੁਣ ਇਸ ਚੈੱਕ ਨੂੰ ਕੀ ਕਰਨਾ ਹੈ ਤੁਸੀਂ, ਮੱਸਿਆ ਵਾਲੇ ਦਿਨ ਜੇ ਤੁਸੀਂ ਬਣਾਓਗੇ, ਠੀਕ ਹੈ। ਵੈਸੇ ਤਾਂ ਮੈਂ ਤੁਹਾਨੂੰ ਕਹਿੰਦੀ ਹਾਂ ਕਿ ਜੇ ਅੱਜ ਮੈਂ ਵੀਡੀਓ ਪਾ ਦਿੱਤੀ ਹੈ ਨਾ, ਤੁਹਾਨੂੰ ਜਦੋਂ ਵੀ ਵੀਡੀਓ ਮਿਲੇਗੀ ਮੱਸਿਆ ਦੇ ਆਉਣ ਤੋਂ ਪਹਿਲੇ ਹੀ ਤੁਸੀਂ ਇਹ ਚੈੱਕ ਬਣਾ ਕੇ ਰੈਡੀ ਕਰ ਲਓ, ਆਪਣੀ ਐਨਰਜੀ ਉਸ ਦੇ ਵਿੱਚ ਪਾ ਕੇ ਆਪਣੇ ਲੋਕਰ ਵਿੱਚ ਰੱਖ ਦਿਓ ਜਾਂ ਆਪਣੀ ਪਾਠ ਪੂਜਾ ਵਾਲੀ ਜਗ੍ਹਾ ਤੇ ਰੱਖ ਦਿਓ, ਠੀਕ ਹੈ। ਤੇ ਤੁਸੀਂ ਦੇਖੋਗੇ ਜਿੰਨੇ ਵੀ ਪੈਸੇ ਤੁਸੀਂ ਮੰਗੇ ਹਨ ਨਾ, ਤੇ ਜਿਹੜੀ ਡੇਟ, ਜਿੰਨੀ ਤਾਰੀਖ ਤੁਸੀਂ ਪਰਮਾਤਮਾ ਨੂੰ ਕਹੀ ਹੈ ਕਿ ਇੰਨੀ ਤਾਰੀਖ ਤੱਕ ਮੈਨੂੰ ਕਰਕੇ ਦਿਓ ਇੰਤਜ਼ਾਮ, ਕੁਛ ਵੀ ਵਸੀਲਾ ਪਰਮਾਤਮਾ ਨਿਕਾਲਣਗੇ ਤੇ ਤੁਹਾਨੂੰ ਉਨਾ ਪੈਸਾ ਆਏਗਾ ਹੀ ਆਏਗਾ। ਭਾਵੇਂ ਅੱਜ ਬਣਾ ਕੇ ਰੱਖ ਲਓ ਚੈੱਕ, ਠੀਕ ਹੈ, ਆਪਣੀ ਐਨਰਜੀ ਉਹਦੇ ਵਿੱਚ ਪਾ ਕੇ ਰੱਖ ਲਓ, ਜਾਂ ਫਿਰ ਮੱਸਿਆ ਵਾਲੇ ਦਿਨ ਬਣਾਓ ਤਾਂ ਨੌ- ਰਾਤੀ ਨੌ ਤੋਂ ਦਸ ਵਜੇ ਦੇ ਵਿੱਚ ਬਣਾਉਣਾ, ਠੀਕ ਹੈ। ਬਣਾਉਣ ਤੋਂ ਬਾਅਦ ਚੈੱਕ ਨੂੰ ਆਪਣੀ ਪਾਠ ਪੂਜਾ ਵਾਲੀ ਜਗ੍ਹਾ ਤੇ ਰੱਖ ਦਿਓ, ਉੱਥੇ ਹੀ ਪਿਆ ਰਹਿਣ ਦਿਓ ਜਦ ਤੱਕ ਤੁਹਾਨੂੰ ਇਹ ਪੈਸਾ ਨਹੀਂ ਮਿਲਦਾ ਹੈ। ਵੈਸੇ ਤਾਂ ਜਿਹੜੀ ਡੇਟ ਪਾਈ ਹੈ, ਜਿਹੜੀ ਤਾਰੀਖ ਪਾਈ ਹੈ, ਉਦੋਂ ਤੁਹਾਨੂੰ ਉਹ ਪੈਸਾ ਮਿਲੇਗਾ ਹੀ ਮਿਲੇਗਾ। ਇਹ ਚਮਤਕਾਰੀ ਉਪਾਅ ਜਿਹੜੇ ਮੈਂ ਤੁਹਾਨੂੰ ਦੋ ਦੱਸੇ ਹਨ, ਚੌਵੀ ਜੁਲਾਈ ਵੀਰਵਾਰ ਵਾਲੇ ਦਿਨ ਮੱਸਿਆ ਵਾਲੇ ਦਿਨ ਜ਼ਰੂਰ ਕਰ ਲੈਣਾ, ਵਿਸ਼ਵਾਸ ਨਾਲ ਕਰ ਲੈਣਾ, ਤੁਹਾਡੀਆਂ ਇਹ ਇੱਛਾਵਾਂ ਜ਼ਰੂਰ ਪੂਰੀਆਂ ਹੋਣਗੀਆਂ ਹੀ ਹੋਣਗੀਆਂ, ਠੀਕ ਹੈ ਜੀ। ਨਾਲੇ ਦੇ ਨਾਲੇ ਇਹ ਹਰਿਆਲੀ ਮੱਸਿਆ ਹੈ, ਸਾਉਣ ਦਾ ਮਹੀਨਾ ਹੈ, ਤਾਂ ਤੁਹਾਨੂੰ ਕੀ ਕਰਨਾ ਚਾਹੀਦਾ ਹੈ, ਇੱਕ ਝਾੜ, ਕੇਲੇ ਦਾ ਝਾੜ ਮੈਂ ਤਾਂ ਕਹਿੰਦੀ ਹਾਂ ਇੱਕ ਪੌਦਾ ਜ਼ਰੂਰ ਧਾਰਮਿਕ ਸਥਾਨ ਤੇ ਲਗਾਓਗੇ ਤਾਂ ਹੋਰ ਜ਼ਿਆਦਾ ਅੱਛਾ, ਨਹੀਂ ਤਾਂ ਕਿਸੇ ਗਾਰਡਨ ਤੇ, ਕਿਸੇ ਸੜਕ ਤੇ ਲਗਾ ਦਿਓ ਤਾਂ ਤੁਹਾਡੇ ਵਾਸਤੇ ਹੋਰ ਵੀ ਅੱਛਾ ਹੁੰਦਾ ਹੈ। ਇਸ ਦੇ ਨਾਲ ਤੁਹਾਡੇ ਪਲੈਨਟ ਬਹੁਤ ਹੀ ਕਾਫੀ ਹੱਦ ਤੱਕ ਜੇ ਖਰਾਬ ਹੋਣ ਤਾਂ ਸੁਧਰ ਜਾਂਦੇ ਹਨ, ਠੀਕ ਹੈ, ਗ੍ਰਹਿ ਤੁਹਾਡੇ ਠੀਕ ਹੋ ਜਾਂਦੇ ਹਨ। ਵੈਸੇ ਵੀ ਸਾਨੂੰ ਤਾਂ ਕਹਿੰਦੇ ਹੀ ਹੈ ਕਿ ਇੱਕ ਪਲਾਂਟ ਆਪਣਾ ਲਗਾਉਣਾ ਹੀ ਚਾਹੀਦਾ ਹੈ, ਹੈ ਨਾ, ਤਾਂ ਕਿ ਪਿੱਛੋਂ ਜਦੋਂ ਅਸੀਂ ਇਸ ਦੁਨੀਆ ਵਿੱਚ ਨਹੀਂ ਰਹਾਂਗੇ ਤਾਂ ਲੋਕੀ ਸਾਨੂੰ ਉਹ ਪੌਦੇ ਨੂੰ ਦੇਖ ਕੇ ਯਾਦ ਕਰਨਗੇ, ਹੈ ਨਾ। ਪਰ ਠੀਕ ਹੈ, ਜੋ ਇਹ ਤਾਂ ਗੱਲ ਥੋੜੀ ਅਲੱਗ ਹੋ ਗਈ, ਪਰ ਅੱਜ ਜੋ ਮੈਂ ਤੁਹਾਨੂੰ ਉਪਾਅ ਦੱਸੇ ਹਨ ਕਰ ਲੈਣਾ ਵਿਸ਼ਵਾਸ ਦੇ ਨਾਲ ਜਦੋਂ ਵੀ ਮੇਰੀ ਵੀਡੀਓ ਤੁਹਾਨੂੰ ਮਿਲੇਗੀ। ਤੇ ਹੁਣ ਮੈਨੂੰ ਦਿਓ ਇਜਾਜ਼ਤ, ਮਿਲਦੀ ਹਾਂ ਅਗਲੀ ਵੀਡੀਓ ਵਿੱਚ ਤੁਹਾਡੀ ਕਿਸੇ ਹੋਰ ਪਰੇਸ਼ਾਨੀ ਦਾ ਵਧੀਆ ਜਿਹਾ ਹੱਲ ਲੈ ਕੇ।